ਲਓ ਜੀ, ਆਪਣੇ ਫਾਰਮ ਤੇ ਲਗਭਗ ਕੰਮ ਨੇੜੇ ਹੀ ਆ, ਬੱਚਾ ਆਪਾਂ ਜਲਦੀ ਪਾ ਲਾਂਗੇ। ਤੇ ਆਪਣੇ ਜਿੰਨੇ ਵੀ ਏਰੀਏਟਰ ਸੀ ਕੱਲ੍ਹ ਅਸੈਂਬਲ ਕਰ ਰਹੇ ਸੀ, ਸਾਰੇ ਲਗਭਗ ਅਸੈਂਬਲ ਹੋ ਚੁੱਕੇ ਆ। ਹੁਣ ਇਸ ਤੋਂ ਬਾਅਦ ਇਹਨਾਂ ਨੂੰ ਇੱਕ ਇੱਕ ਕਰਕੇ ਫਿੱਟ ਕਰਾਂਗੇ। ਲਗਭਗ ਆਪਣੇ ਚਾਰ ਪੌਂਡ ਪਾਣੀ ਨਾਲ ਤਿਆਰ ਹੋ ਗਏ ਆ ਤੇ ਆਪਣੀ ਕੋਸ਼ਿਸ਼ ਆ ਵੀ ਆ ਵੱਡਾ ਪੌਂਡ ਪੰਜਵਾਂ ਵੀ ਇਕੱਠੇ ਹੀ ਸਟਾਕਿੰਗ 'ਚ ਕਰ ਲਾਂਗੇ। ਤੇ ਪਹਿਲ ਪਹਿਲ ਤੇ ਸਾਰਿਆਂ 'ਚ ਦੋ ਦੋ ਏਰੀਏਟਰ ਲਾਵਾਂਗੇ ਕ੍ਰਾਸ ਕਰਕੇ, ਤੇ ਉਹਦੇ ਨਾਲ ਜੋ ਵੀ ਇਹਦੇ ਵਿੱਚ ਪ੍ਰੋਡਕਟ ਪਾਵਾਂਗੇ ਉਹ ਤੁਹਾਨੂੰ ਬਾਅਦ ਨਾਲ ਦੀ ਨਾਲ ਦਿਖਾਵਾਂਗੇ, ਤੇ ਉਹ ਜ਼ਿਆਦਾ ਸੌਖਾ ਹੋ ਜਾਂਦਾ ਉਹਦੇ ਵਿੱਚ ਘੁਲਣਾ। ਤੇ ਹੁਣ ਸਭ ਤੋਂ ਵੱਡਾ ਚੈਲੰਜ ਬਣਿਆ ਜੋ ਉਹ ਆਪਣਾ ਕੱਢ ਰਹੇ ਆ, ਉੱਪਰ ਆ ਜਾਂਦਾ ਹਰੇ ਬਾਈ ਜੀ ਥੋੜ੍ਹੀ ਜਿਹੀ ਹੁੰਦੀ ਆ, ਤੇ ਉਹ ਕੱਢਣ ਦਾ ਕੰਮ ਚੱਲ ਰਿਹਾ। ਤੇ ਦੂਜੇ ਨੰਬਰ ਤੇ ਇਹਨਾਂ ਦੇ ਦੁਬਾਰਾ ਬਲੂਮਸ ਵਗੈਰਾ ਬਣਾਉਣੇ ਪੈਣਗੇ, ਤੇ ਬਾਕੀ ਤੁਹਾਨੂੰ ਨਾਲ ਨਾਲ ਦਿਖਾਉਂਦੇ ਰਵਾਂਗੇ, ਸਾਰੀ ਅਪਡੇਟ ਦਵਾਂਗੇ।